ਮਲਟੀ ਸਟੋਰੀ ਪਾਰਕਿੰਗ ਦੇ ਮਾਮਲੇ ਦੇ ਵਿੱਚ ਹੋ ਰਹੀ ਧਾਂਦਲੀ ਦੇ ਮਾਮਲੇ ਦੇ ਵਿੱਚ ਪੰਜਾਬ ਸਰਕ- ਸਰਕਾਰ, principal secretary, deputy commissioner Bathinda, S S P ਅਤੇ ਨਗਰ ਨਿਗਮ ਦੇ ਕਮਿਸ਼ਨਰ ਨੂੰ ਮਾਨਯੋਗ ਹਾਈ ਕੋਰਟ ਵੱਲੋਂ ਕੀਤਾ ਨੋਟਿਸ। ਸੋਮਵਾਰ ਨੂੰ ਪੰਜ ਵਜੇ ਦੇ ਲਗਭਗ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸੋਨੂ ਮਹੇਸ਼ਵਰੀ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਮਲਟੀ ਸਟੋਰੀ ਪਾਰਕਿੰਗ ਦੇ ਵਿੱਚ ਕੀਤੀ ਜਾ ਰਹੀ ਧਾਂਦਲੀ ਅਤੇ ਇਹਨਾਂ ਵੱਲੋਂ ਕੀਤੀ ਜਾ ਰਹੀ ਨਿਯਮਾਂ ਦੀ ਉਲੰਘਣਾ ਦੇ ਮਾਮਲੇ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਜਨਹਿਤ ਪਟੀਸ਼ਨ ਪਾਈ ਗਈ ਸੀ, ਜਿਸ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਵੱਲੋਂ ਇੱਥੇ ਇਹ ਇਸ ਨੂੰ ਲੈ ਕੇ ਪੰਜਾਬ ਸਰਕਾਰ, ਪ੍ਰਿੰਸੀਪਲ ਸੈਕਟਰੀ ਲੋਕਲ ਬਾਡੀ, ਬਠਿੰਡਾ ਦੇ ਡੀਸੀ ਅਤੇ ਬਠਿੰਡਾ ਦੇ ਐਸਐਸਪੀ ਅਤੇ ਨਗਰ ਨਿਗਮ ਦੇ ਕਮਿਸ਼ਨਰ ਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਅਤੇ ਸੱਤ ਨਵੰਬਰ ਨੂੰ ਇਹਨਾਂ ਨੂੰ ਉਸ ਦਾ ਜਵਾਬ ਦੇਣ ਦੇ ਲਈ ਉਹ ਮਾਨਯੋਗ ਹਾਈ ਕੋਰਟ ਵੱਲੋਂ ਇੱਕ ਆਦੇਸ਼ ਇਹਨਾਂ ਵੱਲੋਂ ਉਹ ਆਪਣਾ ਜਾਰੀ ਕੀਤਾ ਗਿਆ, ਕਿਉਂਕਿ ਇਸ ਨੂੰ ਲੈ ਕੇ ਕਾਫੀ ਮਾਮਲਾ ਲੰਬੇ ਸਮੇਂ ਤੋਂ ਭਖਿਆ ਹੋਇਆ ਸੀ।
ਬਠਿੰਡਾ ਦੇ ਵਿੱਚ ਜਿਹੜਾ ਪ੍ਰਾਈਵੇਟ ਪਾਰਕਿੰਗ ਠੇਕੇਦਾਰ ਵੱਲੋਂ ਟੋ ਵੈਨਾਂ ਦੇ ਨਾਮ ਤੇ ਵੀ ਜਿਹੜੀ ਧੱਕੇਸ਼ਾਹੀ ਕੀਤੀ ਜਾ ਰਹੀ ਸੀ, ਇਸ ਤੋਂ ਇਲਾਵਾ ਜਿਹੜੀ ਉਹ ਠੇਕਾ ਵੀ ਹੈਗਾ, ਉਹ ਬਿਨਾਂ ਕੋਈ ਨਿਯਮ ਸ਼ਰਤਾਂ ਪੂਰੀਆਂ ਕੀਤੇ ਧੜੱਲੇ ਨਾਲ ਚਲਾਇਆ ਜਾ ਰਿਹਾ ਸੀ ਗਲਤ ਤਰੀਕੇ ਨਾਲ, ਫਿਰ ਵੀ ਉਸ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਸੀਗੀ। ਉਸ ਸਬੰਧ ਦੇ ਵਿੱਚ ਸਾਡੀ ਸੰਸਥਾ ਨੌਜਵਾਨ ਵੈਲਫੇਅਰ ਸੁਸਾਇਟੀ ਮੇਰੇ ਵੱਲੋਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਜਨਹਿਤ ਪਟੀਸ਼ਨ ਜਿਹੜੀ ਹੈ ਉਹ ਦਾਇਰ ਕੀਤੀ ਗਈ ਸੀਗੀ, ਜਿਸ ਦੀ ਅੱਜ ਸੁਣਵਾਈ ਦੇ ਦੌਰਾਨ ਅੱਜ ਉਹਦੀ ਜਿਹੜੀ ਸੁਣਵਾਈ ਹੈਗੀ ਹੈ ਉਹ ਡਬਲ ਬੈਂਚ ਦੇ ਜਸਟਿਸ ਵੱਲੋਂ ਕੀਤੀ ਗਈ ਹੈ, ਜਿਹਦੇ ਵਿੱਚੋਂ ਚੀਫ ਜਸਟਿਸ ਮਾਨਯੋਗ ਸ਼ੀਲ ਨਾਗੂ ਜੀ ਤੇ ਜਸਟਿਸ ਸ੍ਰੀ ਅਨਿਲ ਖੇਤਰਪਾਲ ਜੀ ਵੱਲੋਂ ਜਿਹੜੀ ਉਹਦੀ ਸੁਣਵਾਈ ਕੀਤੀ ਗਈ। ਇਹ ਅ, ਇਸ ਦੇ ਵਿੱਚ ਸੀਨੀਅਰ ਐਡਵੋਕੇਟ ਐਚ ਸੀ ਅਰੋੜਾ ਜੀ, ਜਿਹੜੇ ਕਿ ਜਨਹਿਤ ਯਾਚਿਕਾ ਦੇ ਵਾਸਤੇ ਭੀਸ਼ਮ ਪਿਤਾ ਦੇ ਤੌਰ ਦੇ ਉੱਤੇ ਮੰਨੇ ਜਾਂਦੇ ਨੇ ਤੇ ਉਹਨਾਂ ਨੇ ਕਈ ਚੰਗੇ ਫੈਸਲੇ ਜਿਹੜੇ ਹੈਗੇ ਆ ਸਮਾਜ ਵਾਸਤੇ ਕਰਵਾਏ ਆ, ਉਹਨਾਂ ਵੱਲੋਂ ਜਿਹੜੀ ਇਹ ਪਟੀਸ਼ਨ ਦੀ ਜਿਹੜੀ ਹੈਗੀ ਹੈ ਪੈਰਵਾਈ ਕੀਤੀ ਗਈ ਹੈਗੀ ਹੈ। ਅੱਜ ਸੁਣਵਾਈ ਤੋਂ ਬਾਅਦ ਪੰਜਾਬ ਸਰਕਾਰ, ਪ੍ਰਿੰਸੀਪਲ ਸੈਕਟਰੀ ਲੋਕਲ ਬਾਡੀਜ਼, ਉਸ ਤੋਂ ਇਲਾਵਾ ਪ੍ਰਾਈਵੇਟ ਪਾਰਕਿੰਗ ਦੇ ਠੇਕੇਦਾਰ, ਐਸਐਸਪੀ ਬਠਿੰਡਾ, ਡਿਪਟੀ ਕਮਿਸ਼ਨਰ ਬਠਿੰਡਾ ਤੇ ਕਮਿਸ਼ਨਰ ਨਗਰ ਨਿਗਮ ਨੂੰ ਜਿਹੜੇ ਹੈਗੇ ਆ ਨੋਟਿਸ ਜਾਰੀ ਕਰ ਦਿੱਤੇ ਗਏ ਹੈ। ਉਸ ਦੇ ਵਿੱਚ ਅਸੀਂ ਕਈ ਤਰ੍ਹਾਂ ਦੇ ਜਿਹੜੇ ਮੁੱਦੇ ਅਸੀਂ ਉਠਾਏ ਹੈ, ਉਹਦੇ ਵਿੱਚ ਉਠਾਏ ਹੈਗੇ ਆ ਪਟੀਸ਼ਨ ਦੇ ਦੌਰਾਨ ਮਾਨਯੋਗ ਹਾਈ ਕੋਰਟ ਦੇ ਵਿੱਚ, ਕਿ ਸਵਾ ਸਾਲ ਤੋਂ ਕਿਸ ਤਰ੍ਹਾਂ ਨਿਯਮਾਂ ਸ਼ਰਤਾਂ ਦੀਆਂ ਧੱਜੀਆਂ ਉਡਾ ਕੇ ਇਹਨਾਂ ਨੇ ਧੱਕੇਸ਼ਾਹੀ ਕਰਕੇ ਜਿਹੜੀ ਕਲੈਕਸ਼ਨ ਕੀਤੀ ਹੈ। ਕਈ ਆਊਟਰ ਏਰੀਆ ਦੇ ਵਿੱਚੋਂ ਵੀ ਜਿਹੜੀ ਇਹਨਾਂ ਨੇ ਗੱਡੀਆਂ ਟੋ ਕੀਤੀਆਂ, ਜਿੱਥੋਂ ਇਹ ਗੱਡੀਆਂ ਚੱਕ ਨਹੀਂ ਸਕਦੇ ਸੀਗੇ, ਉੱਥੋਂ ਵੀ ਇਹਨਾਂ ਨੇ ਬਹੁਤ ਕਲੈਕਸ਼ਨ ਕੀਤੀ ਹੈ। ਉਹਦੇ ਸਬੂਤ ਵੀ ਜਿਹੜੇ ਹੈਗੇ ਪੇਸ਼ ਕੀਤੇ ਗਏ ਆ। ਜਿਹੜੀ ਮੈਨੂਅਲ ਪਰਚੀਆਂ ਦੇ ਵਿੱਚ ਇਹਨਾਂ ਨੇ ਲੱਖਾਂ ਰੁਪਏ ਦੀ ਕਨੈਕਸ਼ਨ ਕਲੈਕਸ਼ਨ ਕੀਤੀ ਹੈ, ਜਦੋਂ ਕਿ ਮੈਨੂਅਲ ਪਰਚੀ ਇਹ ਇੱਕ ਵੀ ਨਹੀਂ ਕੱਟ ਸਕਦੇ ਸੀਗੇ, ਉਸ ਚੀਜ਼ ਦੇ ਸਬੂਤ ਵੀ ਅਸੀਂ ਉਹਦੇ ਵਿੱਚ ਪੇਸ਼ ਕੀਤੇ ਹੈਗੇ ਆ। ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਨਿਯਮਾਂ ਤੇ ਸ਼ਰਤਾਂ ਨੂੰ ਤਾਕ ਤੇ ਰੱਖ ਕੇ ਇਹਨਾਂ ਨੇ ਜਿਹੜੇ ਇਹ ਕੰਮ ਕੀਤੇ ਆ, ਉਹਦੇ ਸੰਬੰਧ ਦੇ ਵਿੱਚ ਵੀ। ਇਸ ਤੋਂ ਇਲਾਵਾ ਇਹ ਜਦੋਂ ਠੇਕਾ ਸ਼ੁਰੂ ਹੋਇਆ ਸੀਗਾ, ਉਦੋਂ ਹੀ ਜਿਹੜਾ ਇਹਦਾ ਵਿਵਾਦ ਸ਼ੁਰੂ ਹੋ ਗਿਆ ਸੀ ਤੇ ਇਸ ਮੁਹਿੰਮ ਦੇ ਵਿੱਚ ਸਭ ਤੋਂ ਵੱਡੀ ਅੱਗੇ ਹੋ ਕੇ ਪੈਰਵਾਈ ਕਰਨ ਵਾਲੇ ਮਾਲ ਰੋਡ ਐਸੋਸੀਏਸ਼ਨ ਦੇ ਪ੍ਰਧਾਨ ਹਰਜਿੰਦਰ ਸਿੰਘ ਜੋਹਲ ਦਾ ਜਿਹੜਾ ਹੈਗਾ ਗੋਲੀਆਂ ਮਾਰ ਕੇ ਉਹਨਾਂ ਦੀ ਦੁਕਾਨ ਦੇ ਬਾਹਰ ਹੀ ਉਹਨਾਂ ਦਾ ਬਰਟਲ ਮਰਡਰ ਕਰ ਦਿੱਤਾ ਗਿਆ ਸੀਗਾ ਤੇ ਉਹਨਾਂ ਦੇ ਮਰਡਰ ਤੋਂ ਦੋ ਦਿਨ ਬਾਅਦ ਕੁਖਿਆਤ ਗੈਂਗਸਟਰ ਅਰਸ਼ ਡੱਲਾ ਵੱਲੋਂ ਉਹਨਾਂ ਦੀ ਹੱਤਿਆ ਦੀ ਜ਼ਿੰਮੇਵਾਰੀ ਲਿੱਤੀ ਗਈ ਸੀ। ਤੇ ਜ਼ਿੰਮੇਵਾਰੀ ਲੈਂਦੇ ਹੋਏ ਇਹ ਸੋਸ਼ਲ ਮੀਡੀਆ ਤੇ ਅਰਸ਼ ਡੱਲਾ ਵੱਲੋਂ ਦੱਸਿਆ ਗਿਆ ਸੀਗਾ ਕਿ ਸਾਡੇ ਪਾਰਕਿੰਗ ਦੇ ਕੰਮ ਦੇ ਵਿੱਚ ਜਿਹੜਾ ਇਹ ਅੜਿੱਕਾ ਪਾ ਰਿਹਾ ਸੀ ਹਰਜਿੰਦਰ ਸਿੰਘ ਜੋਹਲ, ਜਿਹਦੇ ਕਰਕੇ ਅਸੀਂ ਉਸਦਾ ਜਿਹੜਾ ਇਹ ਹਸ਼ਰ ਕੀਤਾ ਹੈਗਾ ਤੇ ਜੇ ਕੋਈ ਹੋਰ ਵੀ ਬੰਦਾ ਇਸ ਮਾਮਲੇ ਦੇ ਵਿੱਚ ਬੋਲਿਆ ਤਾਂ ਉਹਦਾ ਵੀ ਅਸੀਂ ਇਹੀ ਹਸ਼ਰ ਕਰਾਂਗੇ। ਜਿਸ ਦੇ ਪਰਿਣਾਮ ਸਰੂਪ ਇਹ ਹੋਇਆ ਕਿ ਜਿਹੜੀ ਪਾਰਕਿੰਗ ਦੇ ਠੇਕੇਦਾਰ ਵੱਲੋਂ ਹੈਗੀ ਹੈ, ਉਹ ਧੱਕੇਸ਼ਾਹੀਆਂ ਹੋਰ ਜ਼ਿਆਦਾ ਤੇਜ਼ ਕਰ ਦਿੱਤੀਆਂ ਗਈਆਂ ਤੇ ਡਰਦੇ ਮਾਰੇ ਲੋਕਾਂ ਨੇ ਬੋਲਣਾ ਵੀ ਬੰਦ ਕਰਤਾ। ਲੇਕਿਨ ਇੱਕ ਸਾਲ ਬੀਤਣ ਤੋਂ ਬਾਅਦ ਜਦੋਂ ਇਹਨਾਂ ਦੀ ਧੱਕੇਸ਼ਾਹੀਆਂ ਦਾ ਸਿਲਸਿਲਾ ਸੀਗਾ ਉਹ ਇੰਨਾ ਜ਼ਿਆਦਾ ਤੇਜ਼ ਹੋ ਗਿਆ ਕਿ ਜਿਹੜਾ ਪਾਣੀ ਸੀਗਾ ਉਹ ਸਿਰ ਤੋਂ ਉੱਤੋਂ ਲੰਘ ਗਿਆ, ਜਿਹਦੇ ਕਰਕੇ ਲੋਕ ਦੁਬਾਰਾ ਵੱਡੀ ਗਿਣਤੀ ਦੇ ਵਿੱਚ ਇਕਜੁੱਟ ਹੋਏ। ਪੰਦਰਾਂ ਅਗਸਤ ਨੂੰ ਬਠਿੰਡਾ ਵੀ ਜਿਹੜਾ ਬੰਦ ਰੱਖਿਆ ਗਿਆ, ਮੰਗ ਪੱਤਰ ਵੀ ਭੇਜੇ ਗਏ, ਲੇਕਿਨ ਫਿਰ ਵੀ ਹਾਲੇ ਤੱਕ ਜਿਹੜੀਆਂ ਇਹਦੀਆਂ ਟੋਹ ਵੈਨਾਂ ਹੈਗੀਆਂ ਉਹ ਪੂਰੀ ਤਰੀਕੇ ਨਾਲ ਬੰਦ ਕਰਨ ਦੀ ਜਿਹੜੀ ਹੈਗੀ ਹੈ ਉਹ ਮੰਗ ਦੇ ਉੱਤੇ ਕੋਈ ਵੀ ਜਿਹੜਾ ਹੈਗਾ ਡਿਪਾਰਟਮੈਂਟ ਵੱਲੋਂ ਕੋਈ ਕਾਰਵਾਈ ਨਾ ਕਰਨ ਕਰਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਜਨਹਿਤ ਯਾਚਿਕਾ ਦਾਇਰ ਕੀਤੀ ਗਈ ਹੈ। ਤੇ ਹੁਣ ਮਾਨਯੋਗ ਹਾਈ ਕੋਰਟ ਤੋਂ ਸਾਰਿਆਂ ਨੂੰ ਹੀ ਇੱਕ ਇਨਸਾਫ ਦੀ ਉਮੀਦ ਜਾਗੀ ਹੈਗੀ ਹੈ ਕਿ ਹੁਣ ਪਹਿਲਾਂ ਤਾਂ ਜਿਹੜਾ ਮਸਲਾ ਸੀਗਾ ਟੋਹ ਵੈਨਾਂ ਨੂੰ ਬੰਦ ਕਰਾਉਣ ਦਾ ਸੀਗਾ, ਲੇਕਿਨ ਹੁਣ ਜਿਹੜਾ ਠੇਕੇਦਾਰ ਨੇ ਨਿਯਮ ਸ਼ਰਤਾਂ ਜਿਹੜੀਆਂ ਹੈਗੀਆਂ ਉਹ ਪੂਰੀਆਂ ਨਾ ਕਰਕੇ ਜਿਹੜੀ ਇਹ ਕਰੋੜਾਂ ਰੁਪਏ ਦੀ ਕਲੈਕਸ਼ਨ ਕੀਤੀ ਹੈਗੀ ਹੈ, ਉਹ ਕਲੈਕਸ਼ਨ ਤੋਂ ਇਲਾਵਾ, ਵਾਪਸੀ ਕਰਵਾਉਣ ਤੋਂ ਇਲਾਵਾ ਜਿਹੜੀ ਹੈਗੀ ਹੈ ਲੀਗਲੀ ਕਾਰਵਾਈ, ਜਿਹੜੀ ਕਾਨੂੰਨੀ ਕਾਰਵਾਈ, ਪੁਲਿਸ ਕਾਰਵਾਈ ਵੀ ਇਹਦੇ ਉੱਤੇ ਸਖਤ ਤੋਂ ਸਖਤ ਹੋਣ ਦੀ ਉਮੀਦ ਜਿਹੜੀ ਹੈ ਲੋਕਾਂ ਦੇ ਵਿੱਚ ਦੁਬਾਰਾ ਜਾਗ ਗਈ ਹੈ।